ਪਹਿਲਾਂ ਹੁੰਦਾ ਸੀ 75-25 ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ? ਜੇ ਤੇਰੀ ਸਰਕਾਰ ਤਾਂ ਤੇਰੀ 75, ਮੇਰੀ 25। ਜੇ ਮੇਰੀ ਸਰਕਾਰ ਤਾਂ ਮੇਰੀ 75 ਤੇ ਤੇਰੀ 25। ਹੁਣ ਹੋ ਗਿਆ 80-20, ਮੈਨੂੰ ਨਾ ਫੜਿਓ ਜੀ। ਕਿੱਦਾਂ ਕਹੋਗੇ ਭਾਈ ਕਿਹਨੂੰ ਚੁਣਨਾ ਹੈ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। congress ਉਦੋਂ ਉੱਠੂ ਜਦੋਂ congress ਦਾ ਵਰਕਰ ਗਲੀਆਂ 'ਚ, ਮਹੱਲਿਆਂ 'ਚ, ਚਾਲਾਂ 'ਚ, ਚਾਹ ਦੀਆਂ ਦੁਕਾਨਾਂ ਦੇ ਉੱਤੇ, ਪਰੌਂਠਿਆਂ ਦੀਆਂ ਖਾਲੀਆਂ ਦੇ ਉੱਤੇ ਪੰਜ ਪੰਜ ਖੜ ਕੇ ਕਹਿਣਗੇ, ਉਹ ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਆ, ਉਹ ਵੜੋ ਇਹ ਢੱਕਣ ਵਾਂਗੂ ਭੱਜੋ ਇੱਥੋਂ। ਇੱਕ ਇਮਾਨਦਾਰ ਆਦਮੀ ਜਿੱਦਣ ਚੁਣ ਲਿਆ, ਕਿੱਦਾਂ ਕਹੋਗੇ ਭਾਈ ਕਿਹਨੂੰ ਚੁਣਨਾ ਹੈ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। ਇਹ ਤਾਂ ਸਾਰੇ ਈਡੀ ਤੋਂ ਹੀ ਦਬ ਜਾਂਦੇ ਆ। ਪਹਿਲਾਂ ਹੁੰਦਾ ਸੀ 75-25 ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ? ਬੱਸਾਂ ਦੀ ਵੀ, ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ 75, ਮੇਰੀ 25। ਜੇ ਮੇਰੀ ਸਰਕਾਰ ਤਾਂ ਮੇਰੀ 75 ਤੇ ਤੇਰੀ 25। ਹੁਣ ਹੋ ਗਿਆ 80-20, ਮੈਨੂੰ ਨਾ ਫੜਿਓ ਜੀ। ਮੈਨੂੰ ਨਾ ਫੜਿਓ ਜੀ। ਉਹ ਕਿਹੜਾ ਕਾਨੂੰਨ ਹੈ ਓਏ? ਆ ਖਹਿਰਾ ਦੇ ਤਾਂ ਅੰਦਰ, ਇਹ ਕਿਹੜੇ ਕਾਨੂੰਨ ਦੇ ਤਹਿਤ ਦਿੱਤਾ ਓਏ? ਨਵਜੋਤ ਸਿੰਘ ਸਿੱਧੂ ਨੂੰ 323 ਚ ਦੇਤਾ, ਬਰੀ ਹੋਇਆ ਹੋਇਆ ਬੰਦਾ। ਸੁਪਰੀਮ ਕੋਰਟ ਕਹਿੰਦੇ ਮੰਨਦੇ ਹੀ ਨਹੀਂ ਜੀ, ਦੁਬਾਰਾ ਕਰੋ ਕੇਸ। ਲੱਥਾ ਫੜ ਲਓ ਪੂਛ ਕਾਨੂੰਨ ਦੀ। 323 ਚ ਹੌਲਦਾਰ ਹਾਜ਼ਰ ਜ਼ਮਾਨਤ ਦਿੰਦਾ ਹੈ। ਹੈਂ? ਉਹ ਭਾਈ ਈਵੀਐਮ ਤੇ ਸ਼ੱਕ ਹੈ, ਇਲੈਕਸ਼ਨ ਕਮਿਸ਼ਨ ਤੇ ਭਰੋਸਾ ਨਹੀਂ, ਜੁਡੀਸ਼ਰੀ ਤੇ ਭਰੋਸਾ ਨਹੀਂ। ਹਾਂਜੀ, ਸੜਕ ਤੇ ਖੜ ਕੇ ਧਰਨਾ ਨਹੀਂ ਦੇ ਸਕਦੇ। ਲੋਕ ਸਭਾ ਦੇ ਵਿੱਚ 146 ਐਮਪੀ ਬਾਹਰ, ਤੇ ਬਤਾਊਂ ਦੀ ਡੈਮੋਕ੍ਰੇਸੀ ਆ ਓਏ। ਕਾਹਦੀ ਡੈਮੋਕ੍ਰੇਸੀ ਆ? ਵੈਸੇ ਹੀ ਹੰਟਰ ਫੜ ਲਓ, ਠੋਕੀ ਜਾਓ ਬੰਦੇ। ਸਿੱਖ ਕੌਮ ਨਹੀਂ ਝੁਕਦੀ, ਸਿੱਖ ਕੌਮ ਨਹੀਂ ਦਬਦੀ, ਨਾ ਅਹਿਮਦ ਸ਼ਾਹ ਅਬਦਾਲੀ ਤੋਂ ਤੇ ਨਾ ਮੱਸੇ ਰੰਗੜ ਤੋਂ। ਸਦਾ ਕਾਮਯਾਬੀ ਉਹਨਾਂ ਦੇ ਪੈਰ ਚੁੰਮੇ। ਜਿਹੜੀ ਕੌਮ ਨੂੰ ਮਰਨ ਦਾ ਝੱਲ ਪੈ ਜੇ, ਉਹ ਮੁੱਲ ਪਊਗਾ ਤੁਹਾਡੀਆਂ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਤੇ ਭਾਵੇਂ ਕੱਲ੍ਹ ਪੈ ਜੇ।
ਮੈਂ ਕਹਿੰਦਾ ਬਾਰਡਰ ਖੋਲੋ। ਮੈਂ ਕਹਿੰਦਾ 40 ਰੁਪਏ ਦੀ ਤੁਹਾਡੀ ਮਾਰਕੀਟ ਹੈ। ਜੇ ਤੁਹਾਨੂੰ ਆਂਤਰਿਕ ਸੁਰੱਖਿਆ ਦੀ ਗੱਲ ਹੈ, ਹਵਾਈ ਜਹਾਜ਼ ਭੇਜੋ ਹਵਾਈ ਜਹਾਜ਼ 'ਚ। ਜਦੋਂ ਮੈਂ ਐਮਪੀ ਹੁੰਦਾ, ਮੈਂ ਪ੍ਰਫੁੱਲ ਪਟੇਲ ਦੇ ਅੱਗੇ ਕਾਲੇ ਕੱਪੜੇ ਪਾ ਕੇ ਲੇਟ ਗਿਆ ਸੀ। ਉਹ ਕਹਿੰਦਾ ਕੀ ਚਾਹੀਦਾ? ਮੈਂ ਕਿਹਾ ਏਅਰਪੋਰਟ ਚਾਹੀਦਾ। ਹਜ਼ਾਰਾਂ ਏਕੜ ਕੌਮਾਂਤਰੀ ਹਵਾਈ ਅੱਡਿਆਂ ਦੇ ਲਈ ਥਾਂ ਲੁੱਟ ਲਈ, ਅਕਵਾਇਰ ਕਰ ਲਈ, ਤੇ ਕੌਮਾਂਤਰੀ ਜਹਾਜ਼ ਫਲਾਈਟਾਂ ਹੈ ਨਹੀਂ। गेहूं खेत में, बेटा पेट में, ਪੁੱਤਰ ਵਿਆਹ ਦੀ ਤਿਆਰੀ ਕਰੋ। ਬੱਲੇ ਉਹ ਤੁਹਾਡੇ, ਗੋਲੀ ਮਾਰੀ ਰਾਮ ਨੂੰ, ਲੱਗੀ ਘਨਸ਼ਾਮ ਨੂੰ, ਮਰ ਗਿਆ ਤਿਵਾੜੀ। ਠੋਕੋ ਤਾੜੀ। ਹੈਂ? ਉਹ ਕਰਦੇ ਕੀ ਹੋ? ਜਾਂ ਤਾਂ ਤੁਸੀਂ ਇਹ ਦੱਸੋ ਵੀ ਮੁਲਕ ਨੂੰ ਏਦਾਂ ਸੰਵਾਰਨਾ ਹੈ। ਮੈਂ ਤੁਹਾਨੂੰ ਕਹਿੰਦਾ ਟਿਕਾ ਕੇ ਵੀ ਆਹ ਪੰਜਾਂ ਚੀਜ਼ਾਂ 'ਚ ਚੋਰੀ ਰੋਕ ਦਿਓ। ਤੂੰ ਕਹਿੰਦਾ ਸੀ, ਮੈਂ ਕਹਿੰਦਾ 12,000 ਲੈ ਅੱਜ ਮੈਂ ਭਗਵੰਤ ਤੂੰ ਕਰ ਰਹੇ ਤੇ ਮੈਂ, ਜੇ ਤੂੰ ਮੈਨੂੰ ਕਹੇਗਾ ਨਾ, ਮੈਂ ਤੇਰੀ ਜੈ ਜੈਕਾਰ ਕਰਨ ਨੂੰ ਘਰੇ ਨਹੀਂ। ਇਹ ਨਹੀਂ ਕਹਿ ਸਕਦਾ ਛੋਟੇ ਵੀਰ ਵੀ ਤੈਨੂੰ ਇਹ ਦੱਸਣ ਨਹੀਂ ਗਏ ਸੀ। ਅਸੀਂ ਕਿਹਾ ਭਾਈ ਲੋਕਾਂ ਦਾ ਫਤਵਾ ਹੈ, ਸਾਡੀ 75-25 ਸੀ ਬੜਿਆਂ ਦੀ, ਠੀਕ ਹੈ, ਤੇ ਲੋਕਾਂ ਨੇ ਬਦਲਤੇ, ਸਵੀਕਾਰ ਹੈ। ਲੈ ਮੇਰੇ ਛੋਟੇ ਵੀਰ ਆ ਫੜ, ਇਹ ਕਰ, ਭਾਜੀ ਵੱਟ ਕੱਢ ਦੂੰ, ਵੱਟ ਆਪਣੇ ਨਿਕਲੇ ਪਏ, ਵੱਟ ਆਪਣੇ ਨਿਕਲੇ ਪਏ। 21,000 ਦੀ ਟਰਾਲੀ ਕੇਵਲ ਉਸੇ ਬੰਦੇ ਕੋਲ। ਹਾਂਜੀ, ਤੁਸੀਂ ਦੇਖੋ 2,500 ਕਰੋੜ ਰੁਪਇਆ ਹੁਣ ਫੇਰ ਕਰਜ਼ਾ ਲੈ ਲਿਆ। ਇੱਕ ਸਾਲ ਦੇ ਵਿੱਚ 40,000 ਕਰੋੜ ਕਰਜ਼ਾ ਲੈਂਦੇ ਆ ਇਹ। ਉਹ ਅਕਾਲੀ 15, congress 20, ਮੋੜੂ ਕੌਣ? ਮੇਰੇ ਵੀਰੋ, ਮੈਂ ਤੁਹਾਨੂੰ ਇੰਨਾ ਹੀ ਕਹਿਣਾ ਕਿ ਜਾਂ ਤੇ ਨੀਤੀਆਂ ਬਣਵਾ ਲਓ, ਸਰਕਾਰਾਂ ਨੂੰ ਗੋਡੇ ਥੱਲੇ ਦੇ ਲਓ, ਕਿਸੇ ਇੱਕ ਇਮਾਨਦਾਰ ਮਗਰ ਤੁਰ ਕੇ ਨੀਤੀਗਤ ਸ਼ਾਸਤਰ ਦਾ ਪਹਿਰਾ ਦੇ ਲਓ। ਦੇਖੋ, ਜਿਹੜੇ ਲੋਕ ਜੀਨੀਅਸ ਬੰਦੇ ਹੁੰਦੇ ਆ ਨਾ, ਲੋਕ ਉਹਨਾਂ ਦੀ ਪ੍ਰਸ਼ੰਸਾ ਕਰਦੇ ਆ। ਜਿਨ੍ਹਾਂ ਕੋਲ ਤਾਕਤ ਹੁੰਦੀ ਹੈ, ਲੋਕ ਡਰਦੇ ਆ ਵੀ ਕਿਤੇ ਅੰਦਰ ਨਾ ਦਵਾ ਦੇ, ਮੇਰੇ ਤੇ ਪਰਚਾ ਨਾ ਦਵਾ ਦੇ। ਲੇਕਿਨ ਵਿਸ਼ਵਾਸ ਔਰ ਭਰੋਸਾ ਉਸੇ ਤੇ ਹੁੰਦਾ ਮਿੱਤਰ ਪਿਆਰੇ, ਜਿਹਦੇ ਕੋਲ ਕਿਰਦਾਰ ਹੁੰਦਾ। ਕਿਰਦਾਰ, ਕਿਰਦਾਰ ਦੇਖੋ, ਕਿਰਦਾਰ ਬਣਨ ਨੂੰ 2 ਸਾਲ ਨਹੀਂ ਲੱਗਦੇ, 20-20 ਸਾਲ ਲੱਗਦੇ ਆ ਕਿਰਦਾਰ ਬਣਨ ਨੂੰ, ਸਮਝੋ ਨਹੀਂ ਭਾਈ। ਜਦੋਂ ਉਧਰ ਗਏ ਸੀ ਇਹ ਬਾਰਡਰ ਪਾਰ, ਇੱਕ ਭੇਡੂ ਲਿਆਇਆ ਸੀ, ਇੱਕ ਭੇਡੂ ਲਿਆਇਆ ਸੀ, ਦੂਜਾ ਸੁਲਤਾਨ ਘੋੜੇ ਤੇ ਪਤਾ ਨਹੀਂ ਕਿਹਨੂੰ ਚੜ੍ਹਾ ਕੇ ਲਿਆਇਆ ਸੀ, ਕਿਉਂ, ਯਾਦ ਹੈ? ਹਾਂ, ਤੇ ਗੁਰੂ ਨੇ ਸਾਨੂੰ ਭੇਜਿਆ ਉਧਰ ਤੇ ਲਾਂਘਾ ਖੁਲ੍ਹਾ ਕੇ ਲਿਆਏ, ਨਹੀਂ ਖੁੱਲਿਆ।
ਤੇ ਫਿਰ ਤੁਸੀਂ ਆਪਣੀ ਲਕੀਰ ਵੱਡੀ ਕਰੋ ਨਾ। ਤੁਸੀਂ ਇਹਨਾਂ ਵਰਕਰਾਂ ਨੂੰ, ਇਹਨਾਂ ਮਣੀਆਂ ਨੂੰ ਚੁੱਕ ਕੇ punjab ਦੇ ਮੁਕਟ ਤੇ ਲਾਓ ਨਾ। ਵਰਕਰ ਕੀ ਚਾਹੁੰਦਾ? ਥਾਪੜਾ ਚਾਹੁੰਦਾ, ਇੱਜ਼ਤ ਚਾਹੁੰਦਾ, ਮਾਨ ਚਾਹੁੰਦਾ, ਸਨਮਾਨ ਚਾਹੁੰਦਾ। ਮੇਰਾ ਨਾਮ ਲੈ ਕੇ ਮੇਰਾ ਲੀਡਰ ਮੇਰੇ ਨਾਲ ਗੱਲ ਕਰਿਓ। congress ਉਦੋਂ ਉੱਠੂ, congress ਉਦੋਂ ਉੱਠੂ ਜਦੋਂ congress ਦਾ ਵਰਕਰ ਗਲੀਆਂ 'ਚ, ਮਹੱਲਿਆਂ 'ਚ, ਚਾਲਾਂ 'ਚ, ਚਾਹ ਦੀਆਂ ਦੁਕਾਨਾਂ ਦੇ ਉੱਤੇ, ਪਰੌਂਠਿਆਂ ਦੀਆਂ ਖਾਲੀਆਂ ਦੇ ਉੱਤੇ ਪੰਜ ਪੰਜ ਖੜ ਕੇ ਕਹਿਣਗੇ, ਉਹ ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਆ, ਉਹ ਵੜੋ ਇਹ ਢੱਕਣ ਵਾਂਗੂ ਭੱਜੋ ਇੱਥੋਂ, ਸਾਡਾ ਲੀਡਰ ਤੁਹਾਡੇ ਨਾਲੋਂ ਇਮਾਨਦਾਰ ਹੈ, ਸਾਡੀਆਂ ਨੀਤੀਆਂ ਤੁਹਾਡੇ ਨਾਲੋਂ ਤਕੜੀਆਂ ਨੇ। ਤੇ ਜੇ 80 20 ਚੱਲੀ ਗਿਆ, ਸਰ ਗਿਆ ਫਿਰ। ਕਿਰਦਾਰ ਸਮਝੌਤੇ ਨਾਲ ਗਿਰ ਜਾਂਦਾ ਹੈ। ਮੈਂ ਅੱਜ ਤੁਹਾਨੂੰ ਆਸ਼ਵਾਸਨ ਦਿਵਾਉਣਾ, ਕੋਈ ਹਉਮੈ ਨਹੀਂ। ਉੱਥੇ ਜਾ ਕੇ ਜਦੋਂ ਕਰਤਾਰਪੁਰ ਸਾਹਿਬ ਖੁੱਲਿਆ ਸੀ, ਮੈਂ ਕਿਹਾ ਸੀਗਾ, ਮੇਰੀ ਮੈਂ ਮੁੱਕੀ ਫਿਰ ਤੂੰ ਹੀ ਤੂੰ। ਜਿੱਥੇ ਮੇਰੀ ਮੈਂ, ਉੱਥੇ ਨਹੀਂ ਹੈ ਤੂੰ। ਮੈਂ ਆਪਣੀ ਮੈਂ ਥੱਲੇ ਸਿੱਟਾਂ, ਘਰ ਘਰ ਜਾਊਂ, ਜਿਹੜੇ ਵਰਕਰ ਨਾਰਾਜ਼ ਨੇ ਸੁੱਤਿਆਂ ਨੂੰ ਉਠਾਊਂ, ਇੱਜ਼ਤ ਦਊਂ। 100 ਹੋਵੇ, 200 ਹੋਵੇ, 1000 ਹੋਵੇ, ਮੇਰਾ ਕੁਛ ਨਹੀਂ ਘਟਦਾ। ਅਲਖ ਜਗਾਊਂ ਗੁਰੂ ਦੇ ਫਲਸਫੇ ਦੀ, ਅਲਖ ਜਗਾਊਂ। ਤੇ ਮੈਂ ਅੱਜ ਫੇਰ ਤੁਹਾਡੇ ਕੋਲੇ ਕਹਿ ਕੇ ਚੱਲਿਆ ਕਿ ਜਿਹੜੀਆਂ GST ਤੋਂ ਬਾਹਰ ਪੰਜ ਚੀਜ਼ਾਂ ਨੇ, ਉਹ ਅਗਰ punjab ਦੇ ਖਜ਼ਾਨੇ 'ਚ ਆਉਂਦੀਆਂ ਨੇ ਤੇ ਡਬਲ ਹੁੰਦੀਆਂ ਨੇ, ਡਬਲ। ਤੇ ਜੇ ਕਰਜ਼ਿਆਂ ਨਾਲ ਪੰਜਾਬੀ ਚਲਾਉਂਦੇ ਆ ਤੇ ਫਿਰ ਇਹ ਪੰਜਾਬੀ ਸੂਬਾ ਰਹਿਣ ਵਾਲਾ ਨਹੀਂ ਰਹਿਣਾ। ਮੈਂ ਤੁਹਾਨੂੰ ਅੱਜ ਦੱਸ ਰਿਹਾ, ਇਹ ਕਹਿੰਦੇ ਅਸਾਮੀਆਂ, ਇਹ ਕਹਿੰਦੇ ਅਸਾਮੀਆਂ ਤੇ ਨੌਕਰੀਆਂ। ਉਹ ਮਿੱਤਰ ਪਿਆਰੇ, ਮੈਂ ਟਿਕਾ ਕੇ ਕਹਿ ਰਿਹਾ ਕਿ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਅਸਾਮੀ ਸੀ ਉਹ 16,000, ਇਹਨਾਂ ਨੇ 8000 ਕਰਤੀ। ਕਹਿੰਦੇ ਲੋੜ ਹੀ ਹੈ ਨਹੀਂ। ਜਦੋਂ ਪੈਸੇ ਹੈ ਨਹੀਂ, ਤਨਖਾਹ ਕਿੱਥੋਂ ਦਿਓਗੇ? ਅੱਜ ਸਵੇਰੇ PSPCL ਵਾਲੇ ਜਿਹਦੀ ਬਿਜਲੀ ਫ੍ਰੀ ਦਿੱਤੀ ਹੈ ਪਿਓ ਵਾਲੀ, ਤੇ ਆਹ ਜਿਹੜਾ ਥਰਮਲ ਪਲਾਂਟ ਖਰੀਦਿਆ ਚਿੱਟਾ ਹਾਥੀ, 8-7 ਹਜ਼ਾਰ ਕਰੋੜ ਰੁਪਏ ਦੇ ਕਰਜ਼ਾ। ਉਦੋਂ ਚੀਕਾਂ ਮਾਰਦਾ ਹੁੰਦਾ ਚੀਮਾ ਸਾਹਿਬ, ਉਹ ਜੀ ਅਸੀਂ ਆਉਂਦੇ ਹੀ ਫਟਕ ਦੇਣੇ ਆ ਜਿਹੜੇ PPA ਨੇ ਕੈਂਸਲ, 24 ਘੰਟੇ ਬਿਜਲੀ, 21 ਰੁਪਏ ਨੂੰ ਬਿਜਲੀ ਲੈਂਦੇ ਮਾਰਕੀਟ ਚੋਂ, ਜਿਹੜੀ 3 ਰੁਪਏ ਨੂੰ ਮਿਲਦੀ ਹੈ। ਤੇ ਤੁਹਾਨੂੰ ਕਿਹੜੀ ਫ੍ਰੀ ਦਿੰਦੇ ਆ? ਮੈਂ ਸਭ ਤੋਂ ਆਸਾਨ ਕੰਮ ਹੈ, ਮੈਂ ਕਹਿੰਦਾ 20,000 ਕਰੋੜ ਦਾ ਕਰਜ਼ਾ ਦੇ ਦਿਓ, ਲੋ ਪੰਜਾਬੀਓ ਤੁਹਾਨੂੰ ਦੇਤਾ ਹੋਏ, ਸਾਲ 2 ਸਾਲ ਬਾਅਦ 25,000 ਕਰੋੜ ਮੋੜ ਦਿਓ। ਵਾਹ ਤੇਰੀ, ਮੈਂਸ ਵੇਚ ਕੇ ਘੋੜੀ ਲਿਆਂਦੀ, ਦੁੱਧ ਪੀਣੋਂ ਗਿਆ ਤੇ ਚੁੱਕਣੀ ਪਈ। ਠੋਕੋ।
ਇਹ ਇਹਨਾਂ ਦੀ ਆਰਥਿਕ ਵਿਵਸਥਾ ਹੈ। ਤੈਂ ਕਿਹਾ ਸੀ ਕਿਸੇ ਨੂੰ, ਜਦੋਂ ਤੂੰ ਕਿਹਾ ਸੀ ਵੀ ਬਿਜਲੀ ਫ੍ਰੀ ਦਿਆਂਗੇ, ਵੀ ਕਰਜ਼ਾ ਲੈ ਕੇ ਦਿਆਂਗੇ, ਤੈਂ ਕਿਹਾ ਸੀ ਵੀ ਜਵਾਕ ਜੰਮੂ ਪੰਜਾਬ ਦਾ 1,20,000 ਕਰੋੜ ਰੁਪਈਆ ਉਹਦੇ ਕਰਜ਼ਾ ਹੋਊ, ਉਹਦੇ ਮਾਂ-ਬਾਪ ਪਾਉਣਗੇ? ਉਹ ਖੇਤੀ ਖੜੀ ਕਰਨੀ ਆ ਨਾ, ਤੇ ਪਾਲਿਸੀ ਦੱਸ ਕਿਹੜੀ ਆ ਖੇਤੀ ਖੜੀ ਕਰਨ ਦੀ? ਇੱਕ ਬੀਬੀ ਸੀ, ਕੀ ਨਾਮ ਦਾ, ਬੜੀ ਸਤਿਕਾਰਯੋਗ ਅਨਮੋਲ ਗਗਨ ਮਾਨ, ਸੀਸ ਲਹਾ ਦਿਆਂਗੇ, ਸੀਸ ਲਹਾ ਦਿਆਂਗੇ, 17 ਫਸਲਾਂ ਦੇ ਉੱਤੇ ਐਮਐਸਪੀ। ਉਹ ਯਾਰ, ਝੂਠ ਬੋਲਣਾ ਠੀਕ ਠੀਕ ਲਾ ਲਓ। ਇੱਕ ਤਾਂ ਨਹੀਂ ਦਿੱਤੀ, ਇੱਕ ਤਾਂ ਨਹੀਂ ਦਿੱਤੀ, ਤੇ ਸੀਸ ਉਦਾਂ ਦਾ ਉਦਾਂ ਹੀ। ਉਹ ਭਾਈ, ਉਹਨਾਂ ਦੀਆਂ ਗੱਲਾਂ ਨਾ ਕਰੋ ਜਿਨ੍ਹਾਂ ਨੇ ਬੰਦ ਬੰਦ ਕਟਵਾਏ।